ਜਦ ਆਹਮੋ ਸਾਹਮਣੇ ਹੋਏ ਨਾ ਦੋਵੇਂ, ਸ਼ਾਹਬਾਜ਼ ਸਿੰਘ ਨੇ ਆਪਣੇ ਬਾਪੂ ਨੂੰ ਵੇਖ ਕੇ ਕਹਿੰਦਾ, ਬਾਪੂ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲਿਆ ਕਰੋ ਬਈ ਗੱਜ ਕੇ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ
ਖਾਲਸਾ, ਫਤਿਹ।
ਦੋਵੇਂ ਪਿਓ ਪੁੱਤ ਆਹਮਣੇ ਸਾਹਮਣੇ ਹੋਏ। ਕਹਿੰਦਾ ਸ਼ਬੇਗ ਸਿੰਘ, ਕਹਿੰਦਾ, ਪੁੱਤ ਕਾਇਮ ਐ? ਕਹਿੰਦਾ, ਬਾਪੂ ਕਾਇਮ ਐ, ਤੂੰ ਦੱਸ, ਤੂੰ ਕਾਇਮ ਐ? ਡੋਲਿਆ ਤਾਂ ਨਹੀਂ? ਕਹਿੰਦਾ, ਨਾ। ਕਹਿੰਦੇ, ਬਾਪੂ ਇਹ ਆਹ ਕੁਝ ਕਹਿੰਦੇ ਸੀ। ਸ਼ਬੇਗ ਸਿੰਘ ਕਹਿੰਦਾ, ਆ ਜਾ ਇੱਕ ਵਾਰੀ ਮੇਰੇ ਗਲ ਨਾਲ ਲੱਗ। ਐ ਦੋਵੇਂ ਪਿਓ ਪੁੱਤ ਮਿਲੇ, ਗਲਵੱਕੜੀ ਪਾਈ। ਸ਼ਬੇਗ ਸਿੰਘ ਨੇ ਕੰਨ ਵਿੱਚ ਆਖਿਆ, ਪੰਜ ਵਾਰੀ ਵਾਹਿਗੁਰੂ ਆਖੋ, ਸਤਨਾਮ। ਐਸੀ ਕਿਰਪਾ ਵਰਤੀ ਮਹਾਰਾਜ ਦੀ। ਕਹਿੰਦਾ, ਬਾਪੂ ਹੁਣ ਚਾਹੇ ਸਾਡੇ ਡੱਕਰੇ ਹੋ ਜਾਣ, ਹੁਣ ਨਹੀਂ ਪਰਵਾਹ ਸਰੀਰ ਦੀ। ਫਤਵਾ ਲਾਤਾ ਕਾਜੀ ਨੇ ਸੂਬੇ ਨਾਲ ਮਿਲ ਕੇ ਫਤਵਾ ਕਿ ਜਿਹੜੇ ਗੱਲਾਂ ਕਰਦੇ ਨੇ, ਇਹਨਾਂ ਨੂੰ ਸਾਰੀ ਦੁਨੀਆ ਸਾਹਮਣੇ ਇਹਨਾਂ ਨੂੰ ਚਰਖੜੀ ਤੇ ਚਾੜ੍ਹ ਕੇ ਸ਼ਹੀਦ ਕਰੋ। ਜਦ ਥੋੜ੍ਹੀ ਜਿਹੀ ਚਰਖੜੀ ਚੱਲੂਗੀ, ਆਪੇ ਮੰਨ ਜਾਣਗੇ। ਭਾਈ ਸ਼ਬੇਗ ਸਿੰਘ ਦੀਆਂ ਅੱਖਾਂ ਦੇ ਸਾਹਮਣੇ ਸ਼ਾਹਬਾਜ਼ ਸਿੰਘ ਨੂੰ ਚਰਖੜੀ ਤੇ ਲੱਗੇ ਚਾੜ੍ਹਨ। ਤੇ ਸਾਧ ਸੰਗਤ, ਚਰਖੜੀ ਦੇ ਨਾਲ ਲੱਤਾਂ ਬਾਹਾਂ ਬੰਨ੍ਹ ਲਈਆਂ। ਤੇ ਜਦੋਂ ਸਾਧ ਸੰਗਤ ਦਿੱਤਾ ਗੇੜਾ, ਐ ਦੁੱਧ ਮੱਖਣਾਂ ਦੇ ਪਾਲੇ ਸਰੀਰ ਨੂੰ ਚਰਖੜੀ ਦੇ ਤਿੱਖੇ ਤਿੱਖੇ ਦੰਦਿਆਂ ਨੇ ਸਾਧ ਸੰਗਤ ਜੀ ਲਹੂ ਲੁਹਾਨ ਕਰ ਦਿੱਤਾ। ਐਦਾਂ ਸਰੀਰ ਪਿੰਜਿਆ ਗਿਆ ਜਿਵੇਂ ਤੁਸੀਂ ਰੂੰ ਨੂੰ ਪਿੰਜਦੇ ਹੋ। ਲਹੂ ਨਾਲ ਲੱਥ ਪੱਥ ਹੋਇਆ ਸਰੀਰ, ਚਰਖੜੀ ਤੋਂ ਥੱਲੇ ਲਾਹਿਆ ਸ਼ਾਹਬਾਜ਼ ਸਿੰਘ। ਸਾਧ ਸੰਗਤ, ਆਪਣੇ ਪਿਤਾ ਵੱਲ ਵੇਖ ਕੇ ਸ਼ਾਹਬਾਜ਼ ਸਿੰਘ ਨੇ ਆਖਰੀ ਫਤਿਹ ਬੁਲਾ ਦਿੱਤੀ। ਕਹਿੰਦੇ, ਬਾਪੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।
ਫਿਰ ਭਾਈ ਸ਼ਬੇਗ ਸਿੰਘ ਦੀ ਵਾਰੀ ਆਈ। ਭਾਈ ਸ਼ਬੇਗ ਸਿੰਘ ਨੂੰ ਵੀ ਉਸੇ ਚਰਖੜੀ ਦੇ ਨਾਲ ਬੰਨ੍ਹ ਕੇ ਤੇ ਤੂੰਬਾ ਤੂੰਬਾ ਕਰਕੇ ਉਹਦੇ ਸਰੀਰ ਦਾ, ਭਾਈ ਸ਼ਬੇਗ ਸਿੰਘ ਵੀ ਚਰਖੜੀ ਤੇ ਚਾੜ੍ਹ ਕੇ ਉਹਨਾਂ ਜ਼ਾਲਮਾਂ ਨੇ ਸ਼ਹੀਦ ਕਰ ਦਿੱਤਾ।
ਸਾਧ ਸੰਗਤ, ਪਰ ਸਿੱਖੀ ਨਹੀਂ ਛੱਡੀ। ਤਾਕਤ ਕਾਹਦੀ ਸੀ? ਖੰਡੇ ਬਾਟੇ ਦੇ ਅੰਮ੍ਰਿਤ ਦੀ। ਜਿਹੜਾ ਅੰਮ੍ਰਿਤ ਅਸੀਂ ਛਕਿਆ, ਇਹੀ ਅੰਮ੍ਰਿਤ ਗੁਰੂ ਗੋਬਿੰਦ ਸਿੰਘ ਨੇ ਪੰਜ ਪਿਆਰਿਆਂ ਨੂੰ ਛਕਾਇਆ ਸੀ। ਉਹੀ ਅੰਮ੍ਰਿਤ ਮਹਾਰਾਜ ਨੇ ਛਕਿਆ, ਉਹੀ ਅੰਮ੍ਰਿਤ ਬਾਬਾ ਬੰਦਾ ਸਿੰਘ ਬਹਾਦਰ ਨੇ ਛਕਿਆ, ਉਹੀ ਅੰਮ੍ਰਿਤ ਭਾਈ ਮਨੀ ਸਿੰਘ, ਭਾਈ ਸ਼ਬੇਗ ਸਿੰਘ, ਸ਼ਾਹਬਾਜ਼ ਸਿੰਘ ਹੁਣੀਂ ਛਕਿਆ। ਉਹੀ ਅੰਮ੍ਰਿਤ ਅਸੀਂ ਛਕਿਆ, ਉਹੀ ਅੰਮ੍ਰਿਤ ਤੁਸੀਂ ਛਕਿਆ। ਅੰਮ੍ਰਿਤ ਵਿੱਚ ਕੋਈ ਫਰਕ ਨਹੀਂ। ਆਖੋ ਸਤਨਾਮ।
ਵਾਹਿਗੁਰੂ।
ਭਰੋਸੇ ਦੀ। ਭਰੋਸਾ ਰੱਖੀਏ, ਡੋਲਣਾ ਨਹੀਂ। ਸਿੱਖ ਇਹ ਪੰਕਤੀ ਯਾਦ ਕਰ ਲਵੇ, ਗਾਉਂਦਾ ਰਹੇ, ਗੁਣ ਗਣਾਉਂਦਾ ਰਹੇ। ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ
ਹੱਥ।